ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੌਜੀ ਸਾਹਿਬ ਪਹੁੰਚ ਚੁੱਕੇ ਆ ਪਿੰਡ ਥਰੀਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਉਹ ਪੱਖਾ ਬੰਦ ਕਰ, ਪੱਖਾ ਬੰਦ ਕਰ।
ਤੇ ਆਓ ਫਿਰ ਬਾਈ ਜੀ ਹੁਣੇ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਢਿੰਗ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਢਿੰਗ ਜੀ, ਹੋਰ ਠੀਕ ਠਾਕ?
ਠੀਕ ਠੀਕ, ਕਿਰਪਾ ਕਿਰਪਾ ਮਹਾਰਾਜ ਦੀ।
ਚਲੋ ਵਧੀਆ।
ਸੰਦੀਪ ਸਿੰਘ, ਪਹਿਲਾਂ ਸੰਗਤ ਨੂੰ ਸਤਿ ਸ਼੍ਰੀ ਅਕਾਲ ਬੁਲਾ ਲਈ ਹੈ। ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸੰਦੀਪ ਸਿੰਘ, ਅੱਜ ਤੇ ਨਾ ਉਹ ਕੀ ਕਹਿੰਦੇ, ਖੂਨ ਵੱਧ ਗਿਆ ਕਿਲੋ ਕੁ ਹੈਂ।
ਬਿਲਕੁਲ ਬਿਲਕੁਲ।
ਮੇਰੇ ਕੋਲ ਬੰਦਾ ਹੈ ਨਹੀਂ ਨਾਲ ਫਿਰਨ ਵਾਲਾ ਬੰਦਾ, ਮੇਰੇ ਕੋਲ ਹੈ ਨਹੀਂ, ਹਨਾ।
ਹਾਂਜੀ ਹਾਂਜੀ ਹਾਂਜੀ।
ਮੈਂ ਹੀ ਪਿਓ ਪੁੱਤ ਜਾਂਦੇ, ਫਿਰ ਮੁਸ਼ਕਿਲ ਮੈਨੂੰ ਇਹ ਵੀ ਸਕੂਲੋਂ ਆਉਂਦਾ 12 ਵਜੇ, ਅਸੀਂ 12:30 ਵਜੇ ਨਿਕਲਦੇ ਹਾਂ ਤੇ ਟਾਈਮ ਮਗਰ ਰਹਿੰਦਾ 4-5 ਘੰਟੇ, ਫਿਰ ਹਨੇਰਾ ਹੋ ਜਾਂਦਾ ਘਰ ਆਉਂਦਿਆਂ।
ਮੁਸ਼ਕਿਲ ਆ। ਹਾਂਜੀ ਹਾਂਜੀ। ਹਾਂ ਯਾਰ, ਬਿਲਕੁਲ ਜੀ।
ਤੇ ਬੜੇ ਚਿਰ ਦਾ ਭਰਾ ਦੇ ਤਰਲੇ ਮਾਰਨ ਡਿਆ, ਮੈਂ ਕਿਹਾ ਆ ਜਾ ਯਾਰ, ਕੋਈ ਵੇਖੀਏ ਢਿੰਗ ਢਿੰਗ ਹੁੰਦੀ ਆ ਤੇ ਬੰਦਾ ਪੱਕਾ ਕਾਰੀਗਰ ਆ,
ਨਹੀਂ ਵੇਖੋ ਫੌਜੀ ਸਾਹਿਬ, ਇਹ ਨਾ ਵੇਖੋ, ਚਲੋ ਆਪਾਂ ਵੇਖਿਆ ਵੀ ਆ, ਆਪਦਾ ਵੀ ਕੰਮ ਕਰਦਾ, ਪਰ ਢਿੰਗ ਵਰਗਾ ਕੰਮ ਨਹੀਂ ਕੋਈ ਕਰਦਾ।
ਕਾਰੀਗਰ ਕਾਰੀਗਰ ਬੰਦਾ।
ਕਾਰੀਗਰ ਹਰੇਕ ਕੰਮ,
ਅੱਜ ਸਵੇਰ ਦਾ ਆਇਆ ਤੇ ਕੁਝ ਚਲੋ ਮਾਰਿਆ ਤੇ ਤਰਲਾ ਹੀ ਹੋਣੇ ਦੀ ਮਰਜ਼ੀ ਭਰਾ ਦੀ, ਜਿੰਨਾ ਚਿਰ ਮਰਜ਼ੀ ਆਪਾਂ ਬਿਲਕੁਲ ਨਾਲ ਆਪਾਂ ਤੈਨੂੰ ਆਖਿਆ ਨਜ਼ਾਰੇ ਲੁੱਟ ਬੰਦਾ।
ਇਹ ਨਹੀਂ ਕਿ ਤੁਸੀਂ ਇਹ ਨਹੀਂ ਗਾਹਕ ਮੁੜ ਜੂਗਾ। ਨਾ ਨਾ ਨਾ, ਨਾਲੇ ਨਜ਼ਦੀਕ ਪਿੰਡ ਆ ਕਿ ਨਹੀਂ, 2-3 ਕਿਲੋਮੀਟਰ ਦਾ ਪਿੰਡ ਆ।
ਤੇ ਚਲੋ ਆਪਣਾ ਬਜ਼ੁਰਗ ਵੀ ਇੱਥੇ ਹੀ ਆ, ਚਲੋ ਸ਼ਾਇਦ ਆ ਜਾਏ, ਨਾ ਉਹ ਤੇ ਹੋਰ ਰੱਖ ਲੈਣਾ ਬੰਦਾ, ਤੇ ਆਪਾਂ ਇੱਕ ਰੱਖਣਾ ਪੱਠੇ ਥੱਲੇ ਵੱਖਰਾ ਵੀ, ਚਲੋ ਵੀ ਇੱਕ ਭਈਆ ਹੈਗਾ ਹੀ ਆ।
ਚਲੋ ਆ ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ।
ਸੰਦੀਪ ਸਿੰਘ, ਹੁਣ ਨਾ ਬਹੁਤੀਆਂ ਅੱਜ ਗੱਲਾਂ ਨਹੀਂ ਕਰਨੀਆਂ, ਠੀਕ ਆ।
ਠੀਕ ਆ, ਬਿਲਕੁਲ।
ਇਹ ਤੇ ਹੁਣ ਮਿਲਾ ਹੀ ਦਿੱਤਾ, ਸਾਰਿਆਂ ਸੰਗਤ ਨੇ ਵੇਖ ਲਿਆ, ਹੁਣ ਇਹੋ ਹੀ ਗੱਲਾਂ ਕਰਨਗੇ ਦੋਵੇਂ ਜਣੇ। ਮੈਂ ਥੋੜਾ ਜਿਹਾ ਫ੍ਰੀ ਹੋਣ ਫਿਰਨਾ, ਮੈਂ ਫ੍ਰੀ ਹੋਊਂਗਾ, ਇਹ ਦੋਵੇਂ ਜਣੇ ਫਿਰ ਹੁਣ ਹੈਂ ਚੱਲ ਸੇਵ ਕਾ ਕੰਮ ਖਿੱਚ ਹੈਂ।
ਹੁਣ ਤੁਸੀਂ ਬਾਹਰ ਬਾਹਰ, ਬਸ ਠੀਕ ਆ। ਆ ਸੇਵ ਕਾ ਸੇਵ ਕਿਤੇ ਢਿੰਗ।
ਬਾਕੀ ਸੰਦੀਪ ਸਿੰਘ, ਮੋਬਾਈਲ ਨੰਬਰ 98141 78121, ਪਿੰਡ ਥਰੀਏਵਾਲ ਚੌਂਕ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਜੈਂਤੀਪੁਰ ਵੀ ਨੇੜੇ, ਕੱਥੂ ਨੰਗਲ ਟੂਲ ਪਲਾਜ਼ੇ ਵੀ ਨੇੜੇ, ਮਜੀਠਾ ਵੀ ਨੇੜੇ, ਚਾਰ ਚੁਫੇਰਿਓਂ ਸੈਂਟਰ ਜੇ 'ਚ ਤੇ ਅੰਮ੍ਰਿਤਸਰ ਬਟਾਲੇ ਰੋਡ ਦੇ ਉੱਪਰ ਆ ਸਾਡੀ ਰਿਹਾਇਸ਼।
ਠੀਕ ਹੈ, ਬਿਲਕੁਲ ਬਿਲਕੁਲ ਜੀ।
ਸੰਦੀਪ ਸਿੰਘ, ਮਾਲ ਪਿਛਲੀ ਵੀਡੀਓ ਜਿਹੜਾ ਪਾਇਆ, ਮੇਰੇ ਘਰ 5-5000 ਰੁਪਈਆ, 7-7,000 ਨਫਾ ਮਿਲਿਆ ਬੰਦਿਆਂ ਨੂੰ, ਪਰ ਬੰਦਿਆਂ ਨਹੀਂ ਲਿਆ, ਵੇਚ ਲਿਆ।
ਹਾਂਜੀ ਹਾਂਜੀ। ਹਾਂ
ਤੇ ਅੱਜ ਮਾਲ ਸੰਦੀਪ ਸਿੰਘ ਆਪਣੇ ਕੋਲ ਸੁੱਖ ਨਾਲ ਵੱਧ ਹੀ, ਗਾਵਾਂ 12 ਸੀ। ਤੂੰ ਤੇ ਚਲੋ ਭਰਾ ਵਾਂ, ਤੈਨੂੰ ਤੇ ਸਾਰੀ ਗੱਲ ਦਾ ਪਤਾ, ਤੇ ਗਾਵਾਂ ਚਾਰ ਕੁ ਸੱਜਣ ਲੈ ਗਏ ਨੇ।
ਹਾਂਜੀ।
ਇੱਕ ਗਾਂ ਹੁਣੇ ਗਈ ਅਜੇ ਆ, ਇੱਕ ਜਰਸੀ ਵੱਛੀ ਹੁਣੇ ਚੱਲ ਗਈ ਤੇਰੇ ਗਾੜੀ ਗਾੜੀ।
ਹਾਂਜੀ, ਹੁਣੇ ਗਈ, ਹੁਣੇ ਗਈ।
ਉਹ ਅਸੀਂ ਉਡੀਕਣ ਡਏ ਤੈਨੂੰ ਤੇ ਉਦੋਂ ਬੰਦੇ ਆ ਗਏ, ਫਿਰ ਉਸੇ ਵੇਲੇ ਉਹ ਕਾਹਲੇ ਪੈ ਗਏ, ਹੁਣੇ ਲੱਦ।
ਹਾਂ ਹਾਂ ਹਾਂਜੀ।
ਮੈਂ ਥੋੜਾ ਲੇਟ ਹੋ ਗਏ।
ਤੇ ਮਾਲ ਸੰਦੀਪ ਸਿੰਘ ਆਉਂਦਾ ਜਾਂਦਾ ਰਹਿੰਦਾ, ਬਾਕੀ ਆਪਣੀ ਤਸੱਲੀ ਕਰਕੇ ਇੱਥੇ ਖੜਨੀ ਭੈਣ ਭਰਾ ਹੈ, ਘਰ ਖੜ ਕੇ ਉਲਾਂਭਾ ਨਾ ਦਿਓ ਮੇਰੇ ਭੈਣ ਭਰਾ, ਇਹ ਸਾਹ ਵਾਲਾ ਸੌਦਾ, ਤਸੱਲੀ ਇੱਥੇ ਕਰਿਆ ਕਰੋ ਹੈ।
ਹੂੰ ਬਿਲਕੁਲ ਬਿਲਕੁਲ।
ਤੇ ਮਾਲ ਸੰਦੀਪ ਸਿੰਘ ਅਸੀਂ ਕੋਸ਼ਿਸ਼ ਕਰਦੇ ਚੰਗਾ ਹੀ ਹੋਣਾ। ਜਰਸੀ ਦਾ ਬੜਾ ਟ੍ਰੈਂਡ ਜਿਆ ਤੇ ਸਾਡਾ ਵੀ ਜੀ ਉਹ ਕਰਦਾ ਜਿਹੜੀ ਚੀਜ਼ ਵਿਕਦੀ ਹੋਏ ਮਾਰਕੀਟ 'ਚ।
ਹਾਂਜੀ।
ਵਪਾਰੀ ਬੰਦਾ ਮਾਲ ਚੀਜ਼ ਉਹ ਲਊਗਾ ਜਿਹੜੀ ਚੀਜ਼ ਵਿਕਣ ਡਈ।
ਵੇਖ ਵੇਖ ਜੀ
ਅੱਜ ਜਰਸੀ ਦਾ ਗਾਹਕ ਬੜਾ ਵਾ ਤੇ ਸਾਡਾ ਵੀ ਜੀ ਕਰਦਾ ਜਰਸੀ ਲੈ ਲਈਏ, ਠੀਕ ਹੈ।
ਬਿਲਕੁਲ।
ਤੇ ਮਾਲ ਹਾਂ
ਅੱਜ 12 ਗਾਵਾਂ ਸੀ ਵੀਰ ਜੀ, 12 ਗਾਵਾਂ ਸੀ, 12 ਚਾਰ ਡਾਈਆਂ।
ਹਾਂਜੀ। ਵਾਹ ਜੀ ਵਾਹ, ਚਾਰ ਰਹਿ ਗਏ।
ਜਰਸੀ ਅੱਜ ਪਹਿਲੇ ਦਿਨ ਆਇਆ ਢਿੰਗ, ਔਰ ਰਜਿਸਟਰ ਤੇ ਤੈਨੂੰ ਵਿਖਾਉਣਾ,
ਹਾਂ,
ਹਾਂ,
ਤੇ ਚਾਰ ਇਹਨੇ ਐ ਡਾਈਆਂ ਦਾ ਸ਼ੂ ਮੰਤਰ ਕਰਤੀਆਂ। ਮੈਂ ਤਾਂ ਕਿਹਾ ਵਾ ਬੜਾ ਬੰਦਾ ਕਰਮ ਵਾਲਾ, ਹਾਂ
ਇਹੀ ਇਹੀ ਆ, ਇਹੀ ਤਾਂ ਆਪਦਾ ਖਰਚੇ ਵਿੱਚ ਹੀ ਕੱਢੀ ਜਾਣਾ ਇਹਨਾਂ
ਚਾਰ ਡਾਤੀਆਂ।
ਕਰਮਾਂ ਵਾਲਾ ਬੰਦਾ, ਕਰਮਾਂ ਵਾਲਾ।
ਹਾਂ, ਕਰਮ ਵਾਲੇ ਗੱਲ ਢਿੰਗ
ਖੋਲ ਖੋਲ ਢਿੰਗ ਵੀਰ।
ਲਓ ਦੋਸਤਾਂ
ਖੋਲ ਕਰਾਂ ਦੇ।
ਇਹ ਸੰਦੀਪ ਸਿੰਘ ਸੂਈ ਆ, ਇਹ ਕਿੰਨੇ ਕੁ ਦਿਨਾਂ ਦੀ, ਹਫ਼ਤੇ ਕੁ ਦੀ ਹੋਣੀ।
ਹਾਂਜੀ
ਬੱਚਾ ਇਹਦੇ ਮਗਰ ਨਾ, ਹਫ਼ਤੇ ਕੁ ਦੀ ਸੂਈ ਸੰਦੀਪ ਸਿੰਘ, ਤੇ ਮਗਰ ਇਹਦੇ ਬੱਚਾ ਜੇ।
ਹਾਂਜੀ
ਦੁੱਧ ਇਹਦੇ ਕੋਲ ਸੰਦੀਪ ਸਿੰਘ 12-13 ਕਿਲੋ ਆ, ਤੇ ਤੂੰ 10 ਹੀ ਲਾ। ਮਾਲ ਨਾ ਰਾਤੀ ਆਇਆ 9-10 ਵਜੇ, ਤੇ ਜਿਹੜੀ ਲੋਕਾਂ ਵਾਲੀ ਗੱਲ ਨਹੀਂ, ਸਵੇਰੇ ਵੀ ਤੜਕੇ ਦਾ ਚੋਇਆ ਵੀ ਅੱਜ ਤੂੰ ਵੀਡੀਓ ਤੇ ਆਣਾ 12 ਵਜੇ, ਤੂੰ ਹੁਣ ਆ ਗਿਆ।
ਹਾਂਜੀ ਹਾਂਜੀ।
ਜੇ 2 ਵਜੇ ਦੀਆਂ ਚੋਈਆਂ ਤੇ 12 ਵਜੇ ਕੋਈ ਜਾਪਣਾ ਨਹੀਂ, ਤੇ ਫਿਰ ਜਾਪਣਾ ਕੋਈ ਨਹੀਂ।
ਹੂੰ
ਅਜੇ ਤਾਂ ਵੱਛੀਆਂ ਵੱਧ ਬਣ ਜਾਣੀਆਂ 2 ਘੰਟਿਆਂ ਨੂੰ, ਟਾਈਮ ਹੋਣਾ ਇਹਨਾਂ ਦਾ 2, 2:30, 3 ਵਜੇ।
ਹੂੰ ਹਾਂਜੀ।
ਤੇ ਬਹੁਤ ਸਾਫ਼ ਤੇ ਠੰਡੀ ਸੰਦੀਪ ਸਿੰਘ, ਇੱਧਰ ਵੇਖ, ਇਹ ਤੁਰਦੀਆਂ ਤਰਦੀਆਂ ਤਾਂ ਨਹੀਂ ਕਿਉਂਕਿ ਅਜੇ ਆਈਆਂ ਨੇ।
ਆ ਆ
ਹੈਂ, ਬਹੁਤ ਸਾਫ਼ ਵੱਛੀਆਂ, ਘੁਮਾ ਦੇ ਟਿੰਗ ਮਾੜੀ ਹੈਂ।
ਬਿਲਕੁਲ ਜੀ,
ਵੇਖ pure jersey Sandeep Singh, ਹੈਂ।
pure jersey, ਪਿਓਰ ਜਰਸੀ ਹੈ ਜੀ।
ਤੇ ਥਣ ਨਹੀਂ ਹੁੰਦਾ ਜਰਸੀ ਨੂੰ ਸੰਦੀਪ ਸਿੰਘ ਇਹੋ ਜਿਹਾ ਘੱਟ ਆਉਂਦਾ ਹੈ।
ਨਹੀਂ ਲਿਆ ਕੇ ਕੈਮਰਾ ਨਹੀਂ ਕਰ।
ਤੇ ਲੇਵੇ ਲੂਵੇ ਦੀ ਬੜੀ ਵਧੀਆ ਐ, ਵਿਖਾ ਦੇ ਹੈ ਸ਼ੰਭੂ ਵੀਰ।
ਹਾਂਜੀ ਹਾਂਜੀ, ਵੱਛੀ ਮਗਰ ਬੱਚਾ, ਚਲੋ
ਇਹ ਇਹਦੇ ਮਗਰ ਵੱਛਾ ਹੁੰਦੀ, ਵੱਛੀਆਂ ਵਾਲੀਆਂ ਜ਼ਿਆਦਾ ਸੰਦੀਪ ਸਿੰਘ, ਐਵੇਂ ਝੂਠ ਨਹੀਂ ਮਾਰਨਾ। ਵੱਛੀ ਵਾਲੀ ਕਿਤੇ ਇੱਕ ਦੋ ਜਾਂ ਇੱਕ ਦੋ ਵੇਗੀਆਂ ਸਗੋਂ ਵੱਛੀਆਂ ਵਾਲੀਆਂ ਵੈੜਾਂ।
ਘੱਟ ਹੀ ਆ। ਠੀਕ ਆ, ਚਲੋ
ਸੰਦੀਪ ਸਿੰਘ ਅੱਜ ਨਾ ਮੁੱਲ ਉਹ ਕਰਨੇ ਵੀ ਜਿਹੜੇ ਨਾ ਢਿੰਗ ਵੀ ਖੁਸ਼ ਤੇ ਤੂੰ ਵੀ ਖੁਸ਼ ਤੇ ਮੈਂ ਵੀ ਖੁਸ਼, ਅਸੀਂ ਸਵੇਰੇ ਬਾਹਰ ਫਿਰੀਏ ਮੈਂ ਤੇ ਢਿੰਗ।
ਬਸ ਫਿਰ ਅੱਜ ਉਹੀ ਹੋਣਗੇ ਫਿਰ ਕੰਮ।
ਹੈਂ, ਮੁੱਲ ਸੰਦੀਪ ਸਿੰਘ ਇਹਦਾ ਭਾਵੇਂ 55 ਕਰ ਲਾ
ਜਿੱਦਾਂ ਮਰਜ਼ੀ ਇੱਧਰ ਵੇਖੋ, ਬਹਿ ਜਾਓ, ਜਿੱਦਾਂ ਮਰਜ਼ੀ ਬਹੋ, ਕੋਈ ਗੱਲ।
ਆ ਐ ਮਾਝਾ ਦਾ ਕਿਉਂ?
ਮਾਝਾ ਥਣ ਲੱਗਾ ਮੋਟਾ ਵੇਖੋ।
ਠੀਕ ਆ,
ਤੇ ਮੁੱਲ ਢਿੰਗ ਹੀ ਨਾ ਕਰ ਲੈ, ਢਿੰਗ ਤੂੰ ਹੀ ਕਰਦੇ ਯਾਰ।
ਨਹੀਂ ਨਹੀਂ, ਤੁਸੀਂ ਨਹੀਂ ਨਹੀਂ ਤੁਸੀਂ ਕਰੋ, ਨਹੀਂ ਨਹੀਂ, ਤੁਸੀਂ ਕਰੋ।
ਹੈਂ, ਅੱਜ ਉਹਦਾ ਢਿੰਗ ਨੂੰ ਪਤਾ ਨਹੀਂ ਮਾਲ ਕਿੰਨੇ ਦਾ
ਹਾਂ
ਆ ਮੈਂ ਹੀ ਕਹਿ ਦੇਣਾ।
ਲਿਆ, ਜਦੋਂ ਇਹਨੂੰ ਪਤਾ ਲੱਗ ਗਿਆ ਤੇ ਇਹਨੂੰ ਦੱਸਤੀਆਂ ਤਾਂ ਵੀ ਇੰਨੇ ਇੰਨੇ ਦੀਆਂ ਲਈਆਂ, ਪੁੱਛ ਲਾ ਭਾਵੇਂ।
ਹਾਂ,
ਤੇ ਮੈਂ ਇਹਨੂੰ ਇਹ ਵੀ ਆਖਿਆ, ਮੈਂ ਕਿਹਾ ਢਿੰਗ ਆਪਾਂ 2-2 4-4 ਹਜ਼ਾਰ ਵਾਲੇ ਹੀ ਕਮਾਈ
ਬਸ
ਨਹੀਂ ਆ ਸਵੇਰੇ ਫੇਰ ਚੱਲੀਏ।
ਕਰਕੇ ਹੋਰ ਲਿਆਉਣੇ। ਹੈਂ ਸੰਦੀਪ ਸਿੰਘ ਮੁੱਲ ਇਹੋ ਜਿਹੀ ਵੱਛੀ ਦਾ ਹੋਰ ਕਿਸੇ ਕੋਈ 55 60 ਹੋਣਾ, ਆਪਣਾ ਮੁੱਲ ਆ 50,000 ਤੇ 48,000 ਦੀ ਵੱਛੀ ਦੇ ਦੀ।
ਬਿਲਕੁਲ ਬਿਲਕੁਲ, ਹਾਂ ਬਿਲਕੁਲ। ਜੈ ਜੀ ਢਿੰਗ ਕਰਦੇ ਛੋੜ।
ਟ੍ਰੇਨ ਹੀ ਡਾ ਦਈਏ।
ਚੱਲ 45 ਆ, ਚੱਲਣ ਦੇ।
45,000 ਦੀ ਵਛੀ ਦੇ ਦੇਣੀ ਆ।
ਲਓ ਜੀ,
ਚੱਲ ਠੀਕ, ਵੇਖ ਵੱਛੀ ਰਾਜੀ ਕਿੱਡੀ ਵੱਛੀ ਤੇ ਐ ਸਾਫ ਸੁਥਰੀ ਸੰਦੀਪ ਸਿੰਘ, ਦੁੱਧ 15 ਕਿਲੋ ਦੇਣ ਵਾਲੀ।
ਡਾ ਦੇਣੀ ਆ, ਡਾ ਦੇਣੀ ਆ।
ਚੱਲਣ ਦੇ ਕਰਾਂ ਨਹੀਂ ਤੇ ਢਿੰਗ ਦੀ ਲਲਕਾਰ ਆ।
ਹੈਂ, ਢਿੰਗ ਦੀ ਲਲਕਾਰ ਹੈਗੀ, ਹੈਗੀ ਸਹੀ ਗੱਲ ਹੈ।
ਚੱਲ ਵੀ ਖੋਲ ਵੀ, ਕਰੋ ਢਿੰਗ ਆਪਣੇ ਜੀ
ਢਿੰਗ ਸ਼ਾਹ ਜੀ ਖੋਲੋ ਇਹਨੂੰ।
ਗੱਬਣ ਗੱਬਣ ਜੀ,
ਇਹ ਵੀ ਖੋਲੋ। ਲਓ ਜੀ, ਜਰਸੀ ਪਿਆਰਾ, ਤਿੰਨ ਤਿੰਨ ਜਰਸੀਆਂ ਕੀਤੀਆਂ ਫੌਜ ਸਾਹਿਬ ਨੇ।
ਨਹੀਂ ਜਰਸੀਆਂ ਸੰਦੀਪ ਸਿੰਘ 6 ਆਈਆਂ ਸੀ,
ਸਾਰੀਆਂ ਜਰਸੀਆਂ ਹੀ ਆ।
ਅੱਛਾ, ਉੱਡ ਗਈਆਂ।
ਤਿੰਨ ਉੱਡ ਗਈਆਂ।
ਵਾਹ ਜੀ ਵਾਹ,
ਜਰਸੀਆਂ ਤਾਂ ਬੜੀਆਂ ਸੀ, ਅੱਜ ਤਾਂ ਟਰੱਕ ਜਰਸੀਆਂ ਦਾ ਹਿਸਾਬ ਨਾਲ।
ਮੇਰੇ ਟਰੱਕ ਇਕੱਠਾ ਕਰ ਦੇਣਾ ਫਿਰ ਤੁਸੀਂ
ਨਹੀਂ ਉਹ ਫਿਰ ਤੇਰੇ ਆਉਣ ਤੋਂ ਪਹਿਲਾਂ ਚੱਲ ਗਈਆਂ, ਥੋੜਾ ਜਿਹਾ ਲੇਟ ਆ, ਤੂੰ 10 ਵਜੇ ਆ ਜਾਂਦਾ ਫਿਰ ਸਾਰੀਆਂ ਬਣ ਜਾਣੀਆਂ।
ਅੱਜ।
ਆ ਸਵੇਰ ਦੀ ਬੜੀ ਸੰਗਤ ਆਉਂਦੀ ਸੀ।
ਹਾਂ
ਸੰਦੀਪ ਸਿੰਘ ਆਹ ਚਾਰ ਦੰਦ ਵੱਛੀ ਆ ਤੇ ਆਹ ਚੀਜ਼ਾਂ ਨਾ ਕਦੀ ਕਦੀ ਆ ਲੱਭਦੀਆਂ, ਰੋਜ਼ ਨਹੀਂ ਲੱਭਦਾ। ਐਡਾ ਵਾਲੀਆ ਮਾਲਾ ਵੇਖ ਕੀ ਬਣ ਡਿਆ ਇੱਧਰ।
ਬਿਲਕੁਲ ਬਿਲਕੁਲ ਜੀ।
ਹੈਂ, ਵਿਖਾ ਢਿੰਗ ਮੂੰਹ ਵਿਖਾ ਦੇ ਇਹਨੂੰ ਘੁਮਾ ਕੇ ਨਾ, ਇੱਥੇ ਵਿਖਾ ਮੂੰਹ, ਚਾਰ ਦੰਦ ਵੱਛੀ ਵਾ, ਦੰਦ ਪੁੱਟ ਕੇ ਵਿਖਾ ਦੇ, ਗਾਹਕ ਨੂੰ ਪਤਾ ਲੱਗ ਜਾਂਦਾ।
ਵੇਖੋ ਵੇਖੋ
ਹੋ ਕਿੰਨੇ ਟਾਈਮ ਲੈ ਜੂਗੀ ਇਹ?
ਲਓ ਜੀ, ਠੀਕ ਆ ਵੀਰ ਜੀ,
ਠੀਕ ਹੈ, ਚੌਗੀ ਪਿਓਰ
ਹੈਲੋ,
ਚਾਰ ਦੰਦੀਆਂ
ਚਾਰ ਦੰਦ।
ਕਿੰਨੇ ਟਾਈਮ ਲੈ ਜੂ ਜੀ?
ਸੰਦੀਪ ਸਿੰਘ ਮੈਂ ਕਿਹੜੀ ਵੱਡੀ ਗੱਲ ਲਵਾਇਆ
ਕੋਈ 5-7 ਲੈ ਹੀ ਜਾਓ।
ਨਹੀਂ ਫਿਰ
ਹਨਾ, 5 ਲੈ ਜੇ, 7 ਲੈ ਜੇ, ਹਫਤਾ ਲੈ ਜੇ, ਭਾਵੇਂ ਰਾਤ ਵੀ ਸੂਪੇ, ਪਰ ਵੱਛੀ ਬਹੁਤ ਲੋਲਾਂ ਪੋਲੀ।
ਆ ਆਈਡੀਆ ਦਾ ਹੁੰਦਾ ਕਿ ਨਹੀਂ?
ਇਹ ਨਾ ਪੱਠੇ ਘੱਟ ਖਾਦੇ ਵੱਛੀ ਨੇ ਆ ਕੇ, ਕਿਉਂਕਿ ਅੱਜ ਇਹ ਸਵੇਰੇ ਆਈ ਇੱਕ ਇਹ ਤੇ ਇੱਕ ਹੋਰ ਵੱਛੀ, ਤੇ ਥੋੜੇ ਜਿਹੇ ਪੱਠੇ ਪੁੱਠੇ ਘੱਟ ਚੁੱਕੇ ਨੇ ਵੱਛੀ ਨੇ ਆ ਕੇ, ਤੇ ਬਾਕੀ ਹੈ ਬੜੀ ਸਾਫ਼ ਤੇ ਠੰਡੀ ਵੱਲੋਂ ਤੇ ਸੰਦੀਪ ਸਿੰਘ ਜਰਸੀ ਤੇ ਆਹ ਥਣ ਨਹੀਂ ਲੱਗਾ ਹੁੰਦਾ ਜਰਸੀਆਂ ਨੂੰ, ਇਹ ਹਿਮਾਚਲ ਵਾਲਾ ਥਣ ਨਹੀਂ, ਇਹ ਪੰਜਾਬ ਦਾ ਥਣ ਆ।
ਹਾਂਜੀ ਹਾਂਜੀ, ਹੂੰ ਹੂੰ, ਬਿਲਕੁਲ ਬਿਲਕੁਲ। ਹਾਂ
ਇੱਧਰ ਵੇਖ ਆ ਕੇ ਸ਼ੰਭੂ ਵਿਖਾ, ਹੈ ਕਿ ਨਹੀਂ ਥਣ? ਆ ਲਓ ਕਰ ਥਣ ਲੱਗਾ ਤੇ ਵੱਛੀ ਲੋਲੀ ਪੋਲੀ। ਇਹ ਸੰਦੀਪ ਸਿੰਘ ਇਹਦਾ ਵੀ ਮੁੱਲ ਵੱਛੀ ਦਾ 50,000 ਕਰ ਲਈਏ, 50,000 ਦੀ ਦੇ ਦਈਏ,
ਹੈ ਕਰ ਲਓ।
ਜਿੰਨੇ ਦੀ ਕਰਨੀ ਕਰ ਲਓ ਤੁਸੀਂ। ਕਿੰਨੇ ਆ?
ਪੰਜ ਹੀ ਡਾ ਦਈਏ।
45
45।
ਦੱਸ ਵੀ ਤੂੰ ਕਿੰਨੇ?
10 10 10।
ਹੋਰ ਕਿੰਨੇ? ਹੋਰ ਕਿੰਨੇ? ਕਿੰਨੇ ਜਾਣਦਾ?
ਪੰਜ ਹੀ ਹੋਰ ਜਾਣ ਦੋ,
ਪੰਜ ਹੀ ਹੋਰ ਜਾਣ ਦੋ, 40,000 ਦੇ ਦਈਏ, ਦੇ ਦਈਏ ਫਿਰ।
40,000 ਦੀ? ਚਲੋ ਚਲੋ ਠੀਕ ਹੈ, ਕਹਿ ਤਾ।
ਜਾਣ ਦੋ ਕੋਨੇ
ਸੰਦੀਪ ਸਿੰਘ ਹੁਣ 40,000 ਦੀ ਇਹੋ ਜਿਹੀ ਵੱਛੀ ਕਿਸੇ ਨੇ ਨਹੀਂ ਦੇਣੀ, ਇਹ
ਬਸ ਛੋੜ ਹੀ ਹੋਣੀ ਹੈ
ਬਸ ਛੋੜ ਹੀ
ਫੌਜੀ ਦੀ ਹੱਟੀ ਤੋਂ ਮਿਲਣੀ।
100 ਰੁਪਇਆ, 100-200 ਰੁਪਏ ਛੋੜ ਹੀ ਹੋਣੀ ਜੇ, 500 ਨਹੀਂ ਹੋਣੀ, 200 ਹੀ ਹੋਣੀ।
ਹੋਣੀ ਜਾਣਾ ਉਹ 100-200 ਰੁਪਈਆ ਬਸ, 100-200 ਛੋੜ ਹੀ ਕਰਨੀ ਹੈ ਜੀ।
ਹਾਂ,
ਇਹਨੂੰ ਪਹਿਲਣ ਸਮਝ ਲਓ, ਇਹਨੂੰ ਦੂਜਣ ਸਮਝ ਲਓ।
ਬਿਲਕੁਲ। ਇਹ ਵੀ ਗੱਭਣ ਹੀ?
ਨਹੀਂ ਸੂਈ
ਨਹੀਂ, ਸੂਈ ਜੇ, ਸੂਈ ਸੂਈ।
ਅੱਛਾ ਸੂਈ ਆ, ਠੀਕ।
ਸੰਦੀਪ ਸਿੰਘ ਵੈੜ ਸੂਈ ਆ,
ਹੂੰ
ਦੇਖੋ ਬੂਥੀ
ਪਰ ਜਰਸੀਆਂ ਕੋ ਨਾ, ਚਲੋ ਗੁੱਸਾ ਨਾ ਕਰ ਜੋ ਕੋਈ ਭੈਣ ਭਰਾ, ਜਰਸੀ ਸਟਾਰਟਿੰਗ ਨਹੀਂ ਕਰਦੀ 14 13 14 ਕਿਲੋ ਤੋਂ।
ਹਾਂਜੀ।
ਤੇ ਇਹ ਕਰਮਾਂ ਵਾਲੀ ਦੀ ਸਟਾਰਟਿੰਗ ਜਿਹੜੀ 14 15 ਕਿਲੋ ਤੇ ਹੋਈ ਆ।
ਠੀਕ ਹੈ ਜੀ।
ਮੈਂ ਵੀ ਹੈਰਾਨ ਆ, ਉੱਥੇ ਨਾ ਜਿੱਧਰੋਂ ਆਪਣਾ ਮਾਲ ਲਈਦਾ ਥੋੜਾ ਬੱਚਿਆਂ ਨੂੰ ਦੁੱਧ ਵੱਧ ਪਿਆਉਂਦੇ ਆ, ਉਹਨਾਂ ਦੁੱਧ ਦੱਸਿਆ 10 12 ਕਿਲੋ, ਪਰ ਰਾਤ 'ਚ ਤੇ ਅੱਜ ਦੇ ਵਿੱਚ ਸੂਣ ਡੰਗਰ ਸੂਆ ਜਿਹੜਾ ਉਹਦੀ ਚਵਾਈ ਤੇ ਹੋਈ।
ਹਾਂਜੀ। ਹੂੰ।
ਵੇਖ ਬੂਥੀ ਹੈ ਕਿ ਨਹੀਂ?
ਆ।
ਬੂਥੀ ਕਰਮ ਵਾਲੀ ਦੀ।
ਤੇ ਸੰਦੀਪ ਸਿੰਘ, ਇਹਦੇ ਕੋਲ 14 15 ਕਿਲੋ ਦੁੱਧ ਹੋਣਾ। ਤੇ ਚਵਾਈ ਦੀ ਗੱਲ ਹੀ ਥੋੜਾ ਜਿਹਾ ਲੇਵਾ ਨਿੱਗਰ ਆ, ਪਰ ਨਾੜਾਂ ਨੂੜਾਂ ਬੜੀਆਂ, ਨਾੜਾਂ ਵਾਲੀ ਗਾਂ ਜਿਹੜੀ ਦੁੱਧ ਦੇਣ ਦੀ।
ਅੱਛਾ। ਹੂੰ।
ਤੇ ਮੈਲੇ ਤੇ ਆ ਚੱਲੀ ਆ ਵੱਛੀ, ਦੁੱਧ 15 18 ਕਿਲੋ ਕੰਨਿਓ ਫੜੀ ਫਿਰੂ। ਨਹੀਂ, ਇਹਦੇ ਮਗਰ ਵੱਛਾ ਕਿ ਵੱਛੀ? ਨਹੀਂ ਨਹੀਂ, ਇਹਦੀ ਵੱਛੀ ਬਹੁਤ ਟੌਪ ਦੀ।
ਅੱਛਾ।
ਇਹ ਵੱਛੀ ਵਾਲੀ ਥਾਂ ਵੱਛੀ ਵਾਲੀ ਚੱਲ ਗਈ। ਇਹਦੀ ਵੱਛੀ ਜਰਸੀ ਆ,
ਠੀਕ ਆ।
ਉਹ ਵੇਖੋ ਵੱਛੀ ਇੱਧਰ।
ਉਹ ਵੱਛੀ ਬਹੁਤੇ ਟਾਪ ਦੀ ਜਰਸੀ, ਪਿਓਰ ਟੀਕਾ ਲੱਗਾ। ਕੀ ਮੈਂ ਹੁਣ ਨਾਂ ਨੂੰ ਤੇ ਨਹੀਂ ਮੈਂ ਦੱਸ ਦਿੰਦਾ, ਵੇਖ ਉਹੀ ਆ ਨਾ ਨੰਬਰਾਂ 'ਚ ਟੀਕਾ ਵਾ, ਆਪਾਂ ਨਹੀਂ ਬੋਲਣਾ।
ਹੂੰ ਹੂੰ
ਕਿਉਂ ਨਹੀਂ ਬੋਲੀਦਾ? ਕਿਉਂਕਿ ਗਾਹਕ ਕਹਿੰਦੇ ਯਾਰ ਮੈਨੂੰ ਪਤਾ ਕਿਹੜਾ ਟੀਕਾ ਵਾ, ਦੱਸਿਆ ਵੀ ਅਗਲਿਆਂ, ਪਰ ਆਪਾਂ ਦੱਸਣਾ ਨਹੀਂ।
ਹੂੰ।
ਜਦੋਂ ਕੋਈ ਲਊਗਾ ਉਹਨੂੰ ਦੱਸ ਦਾਂਗੇ ਵੀ ਫਲਾਣਾ ਟੀਕਾ ਜੀ।
ਬਿਲਕੁਲ ਜੀ।
ਦੀਪ ਸਿੰਘ, ਵੱਛੀ ਤੇ ਹੈਗੀ ਆ ਇਹ 70,000 ਦੀ ਪਾ ਦੇਈਦੀ ਆ, ਪਰ ਆਪਾਂ ਨਹੀਂ ਪਾਉਣੀ।
ਹੂੰ।
ਵੇਖ ਇਧਰ ਕਮਾਲ ਹੋਈ ਪਈ, ਇਦਾਂ ਦਾ ਲੇਵਾ ਫਿੱਟਡ ਕੱਟ ਵਾਲਾ ਲੇਵਾ ਹੁੰਦਾ ਕਿਤੇ ਹੈ? 60 ਦੀ ਦੇ ਦਈਏ,
ਕਰ ਦੋ ਜਿੰਨਾ ਮਾਨਦਾਨ।
ਦੇ ਨਹੀਂ ਡਾ ਦੀ 57,000 ਦੀ।
57,000 ਦੇ।
ਜਿੰਨੇ ਦੀ ਕਰਨੀ ਢਿੰਗ ਦੇ ਦੋਵੇਂ ਨੇ।
57,000 ਦੀ ਦੇ ਦਈਏ।
57,000, ਚੱਲ ਜਾਣ ਦੋ।
ਹੋਰ ਜਾਂਦੇ ਨੇ
ਕਿੰਨੇ ਦੀ? 55, 55 ਦੀ ਵੱਛੀ
ਦੋ ਹੋਰ। ਚਲੋ
ਚਲੋ
ਜਾਂਦੇ।
55 ਦੇ ਦਾਂਗੇ।
ਹਾਂ ਠੀਕ ਆ, ਅੱਜ ਢਿੰਗ ਦੀ ਖੁਸ਼ੀ 'ਚ ਕੰਮ ਇਹ ਹੋਣ ਡਿਆ ਹੈ।
55, ਚੱਲ ਜਾਣ ਦੋ 55। ਮੈਂ ਚੱਲਣ ਦੋ ਕਰਾਂ।
ਹੁਣ ਆ ਸ਼ੰਭੂ ਪਾ ਥਾਣ ਵਿਖਾਈ ਕਰੇ।
ਲੈ ਵੀ, ਇਹ ਵੀ ਗੱਭਣ।
ਥਾਣ ਵਿਖਾ,
ਇਹ ਸੂਈ ਕੱਲ ਦੀ ਸੰਦੀਪ ਸਿੰਘ,
ਅੱਛਾ।
ਥਾਣ ਵਿਖਾ ਸ਼ੰਭੂ ਪਾ।
ਕੱਲ ਦੀ ਸੂਈ ਆ। ਉਹ ਵੱਛਾ ਨਾੜੂ ਵੇਖ ਕਿੱਡਾ ਲੰਮਾ ਲਮਕਣ ਡਿਆ। ਬੱਚੇ ਲੈ, ਬੱਚੇ ਲਾਗੇ ਲੈ ਆਉਣੇ।
ਲਓ ਵੀ ਕਰੋ ਚੈੱਕ ਕਰਾ ਦੀ। ਥਣ ਵੇਖ ਕਿੱਡਾ ਜ਼ਬਰ।
ਥਣ ਨਹੀਂ ਸੰਦੀਪ ਸਿੰਘ ਨਿਰਾ, ਇਹਦੀ ਧਾਰ ਵੀ ਵੇਖ ਕੇ ਤੂੰ ਆਖੇਂਗਾ ਵੀ ਵਾਕਿਆ ਹੀ ਫੌਜੀ ਸਾਹਿਬ ਮੋਟਰ ਵੀ ਕੀ ਹੋਈ।
ਹਾਂਜੀ। ਅੱਛਾ।
ਕ੍ਰੋਸ ਆ ਥੋੜੀ ਜੀ, ਪਤਾ ਨਹੀਂ ਇਹਨੀ ਕਿਹੜੀ ਕ੍ਰੋਸ ਆ, ਜਰਸੀ ਕ੍ਰੋਸ ਆ, ਸਾਹੀਵਾਲ ਕ੍ਰੋਸ ਆ, ਅਗਲੇ ਨੇ ਆਪਣੀ ਸਮਝ ਲੈਣੀ ਹਨਾ।
ਹਾਂ। ਹਾਂਜੀ।
ਪਰ ਇਹੋ ਜਿਹਾ ਥਣ ਇੱਥੇ ਇੱਥੇ ਲੈ ਪੁੱਤ, ਛਾਵੇਂ ਘੁਮਾ ਲਿਆ ਕਰ, ਛਾਂ ਨੂੰ ਕਰ ਲਿਆ ਕਰ।
ਇਹ ਇੱਥੇ।
ਤੇ ਇਹੋ ਜਿਹਾ ਥਣ ਨਹੀਂ ਸ਼ੰਭੂ, ਇੱਕ ਵਾਰੀ ਥਣ ਵਿਖਾ ਵੱਛੀ ਦਾ ਹੈ।
ਹਾਂ।
ਇਹਨੂੰ ਕੋਈ ਸਾਹੀਵਾਲ ਸਮਝ ਲਓ, ਵੇ ਥਣ ਲੱਗੇ ਤੇ ਚਵਾਈ ਰੱਬ ਦਾ ਹੀ ਨਾਮ ਆ।
ਥਾਣ ਵਿਖਾਈ ਸ਼ੰਭੂ ਪਾ।
ਹੁਣ ਇੱਥੇ ਡਰ ਜਾਣਾ, ਉੱਥੇ ਮਾਰਨਾ ਧਾਰ ਨੂੰ। ਤੇ ਸੰਦੀਪ ਸਿੰਘ, ਇਹਦੇ ਵੀ ਨਾੜਾਂ ਬਹੁਤ ਆ ਬਹਾਨੇ ਤੇ। ਕੱਲ ਦੀ ਸੂਈ ਕੋ ਇਹਦੇ ਕੋ 13 14 ਕਿਲੋ ਬੋਲਾ ਹੋਣਾ ਕੱਲ ਦੀ ਸੂਈ ਕੋ, ਮਤਲਬ ਸਾਫ਼ ਕਰਕੇ ਵੱਛੀ 13 14 ਕਿਲੋ ਤੋਂ ਸਟਾਰਟਿੰਗ ਕੀਤੀ ਆ।
ਹਾਂਜੀ। ਹਾਂਜੀ ਹਾਂਜੀ।
ਤੇ ਨਾੜੂ ਬੱਚੇ ਦਾ ਨਾਲ ਜੇ ਚੈੱਕ ਕਰਵਾ ਦਿੰਦੇ ਬਾਅਦ ਚ ਇਹਦਾ। ਤੇ ਚਵਾਈ ਇੱਕ ਨੰਬਰ, ਮੋਟਰ ਹੀ ਆਊਗੀ।
ਠੀਕ ਆ।
ਵੰਗਾ ਲਾਉਣਾ ਲਾਇਓ, ਨਹੀਂ ਲਾਉਣਾ ਨਾ ਲਾਇਓ, ਕੋਈ ਚੱਕਰ ਨਹੀਂ, ਠੀਕ ਆ। ਤੇ 20 ਕਿਲੋ ਦੁੱਧ ਵੱਛੀ ਨੇ ਸੰਦੀਪ ਸਿੰਘ ਦੇ ਦੇਣਾ ਵਾ, ਕੰਨੋਂ ਫੜੀ ਫਿਰੂ 20 ਕਿਲੋ ਦੁੱਧ ਆਵੇ। ਆਹ ਚੀਜ਼ਾਂ ਹੁੰਦੀਆਂ ਨਹੀਂ, ਬਹੁਤ ਘੱਟ ਚਾਂਸ ਹੁੰਦੇ ਇਹੋ ਜਿਹੇ ਆਉਣ, ਡਰਦੀਆਂ ਥੋੜੇ ਵੱਛੀਆਂ ਤਾਜ਼ੀਆਂ ਆਈਆਂ। ਤੇ ਕੋਈ ਲੱਤ ਲੁੱਤ ਵਾਲੀ ਨਹੀਂ ਗੱਲ। ਸੰਦੀਪ ਸਿੰਘ, ਮੁੱਲ ਇਹਦਾ 65 ਕਰ ਲਈਏ,
+9 1
ਹਾਂਜੀ, ਤੁਸੀਂ ਦੱਸ ਦਿਓ ਫਿਰ ਜਿੰਨੇ ਦੀ ਕਰਨੀ, ਦੋਵੇਂ ਘਰ ਹੀ ਕਰ ਲਓ ਤੁਸੀਂ।
ਜੈ ਜੀ। ਚੱਲਣ ਦੋ।
ਮੈਂ ਤਾਂ ਮੁੱਲ ਮੰਗ ਲਿਆ, ਹੁਣ ਤੁਸੀਂ ਕਰੀ ਜਾਓ ਤਿੰਨੇ ਜਣੇ।
ਦੱਸੋ ਬਈ ਚੰਗਾ।
ਦੱਸੋ ਜਿੰਨੇ ਦੀ ਕਰਨੀ।
ਦੋ ਹੀ ਛੱਡ ਦਈਏ।
ਨਹੀਂ, ਦੋ ਨਾ ਛੱਡੀਆਂ, ਜ਼ਿਆਦਾ ਛੱਡੀਆਂ ਟੈਂਕ, ਪੰਜ ਛੱਡ ਦੀਆਂ, 60 ਦੀ ਦੇ ਦਈਏ।
ਹਾਂਜੀ, ਪੰਜ ਹੀ ਛੱਡ ਦਈਏ।
ਚਲੋ
ਚਲੋ 60 ਦੇ ਦਈਏ।
ਠੀਕ ਹੈ, ਕਿੰਨੇ ਦੀ ਕਰਨੀ ਆ?
ਜਾਨ ਦੋ, ਛੱਡ ਦੇ, ਚੱਲਣ ਦੋ। ਠੀਕ ਹੈ ਜੀ, ਵੇਖ ਲਓ ਮਰਜ਼ੀ।
ਹੋਰ ਕਰਨੀ ਆ ਹੁਣ? ਹੈਂ,
ਫਿਰ ਤੁਸੀਂ ਜੇ ਫਿਰ ਮੈਂ ਕਰਦਾ, ਫਿਰ ਤੁਸੀਂ ਕਹਿਣਾ ਬਾਹਲਾ ਕਰ।
ਕਰ ਦੇ ਤੂੰ ਜੋ ਕਰਨਾ ਯਾਰ।
ਚਲ ਤਿੰਨ ਛੱਡ ਦਿਓ ਹੋਰ।
ਪੰਜ ਛੱਡ ਦੇ ਯਾਰ, 55,000 ਦੀ ਵੈੜ ਦੇਣੀ ਕੋਈ ਦਵੇ,
ਪੰਜ ਹੀ ਛੱਡ ਦੇ। ਦਵੇਗਾ
ਹਾਂ ਨਹੀਂ,
20 ਕਿਲੋ ਵਾਲੀ ਵੈੜ ਕ੍ਰਾਸ, ਤਾਜੀ ਸੂਈ, ਲੱਤ ਪੁੱਟ ਜੇ ਵੱਛੀ, ਚਵਾਈ ਮਾੜੀ ਹੋਵੇ ਤਾਂ ਮੈਂ ਦੁਗਣੇ ਰੁਪਈਏ ਦਊਂ।
ਬਸ। ਹਾਂ,
ਬਸ ਠੀਕ, ਚੱਲਣ ਦੇ ਕਰਾ ਦੇ।
ਜੇ ਲੱਤ ਪੁੱਟ ਜੇ ਜਾਂ ਚਵਾਈ ਮਾੜੀ ਹੋਵੇ, ਇੰਨੀ ਚਵਾਈ ਲੱਗੀ ਲੇਖਾ ਹੀ ਨਹੀਂ।
ਆ ਚੱਲਣ ਦੋ। ਇਹ ਗੱਭਣ,
ਇਹ ਗੱਬਣ ਸੰਦੀਪ ਸਿੰਘ ਡੱਬੀ ਵੈੜ, ਇਹਨੂੰ ਕੋਈ ਪਹਿਲਣ ਸਮਝ ਲੈ, ਦੂਜੇ ਸਮਝ ਲੈ, ਤੀਜੇ ਸਮਝ ਲੈ, ਆਪਣੀ ਸਮਝ ਲਾਵੇ।
ਲਓ ਜੀ, ਡੱਬੀ ਬੈੜ ਗੱਭਣ ਵਾਲੇ,
ਅਰੇ ਪੁੱਤ, ਚੱਲ ਜਾ ਪੁੱਤ।
ਥਣ ਵੀ ਨੋਕ ਵਾਲਾ ਕਹਿੰਦੇ ਜੀ।
ਨੋਕ ਵਾਲਾ ਥਣ ਲੱਗਾ, ਇਹ HF ਨੂੰ ਥਣ ਨਹੀਂ ਹੁੰਦਾ, ਇਹ ਥਣ ਕਿਤੇ ਕਰਮਾਂ 'ਚ ਆਉਂਦਾ, HF ਨੂੰ ਕਦੀ ਕਦਾਈ ਇਹੋ ਜਿਹਾ ਥਣ।
ਹਾਂ,
ਜਾਂਦੇ ਪੁੱਤ, ਜਾਂਦੇ ਜਾਂਦੇ ਜੀ ਸਾਹਿਬ ਇੱਧਰ ਵੇ ਲੋਹਾ ਖਲਾ ਪੁੱਤ,
ਇੱਕੋ ਮਿੰਟ, ਇੱਕੋ ਮਿੰਟ।
ਇੱਥੇ ਕਮਾ।
ਆ ਪਿਛਾਂ ਕਰ ਲੱਤ, ਲੱਤ ਗਾਂਹ ਕਰ ਪੁੱਤ ਓਏ। ਵੇਖ ਇੱਧਰ ਆਹ ਚੀਜ਼ ਵੇ ਤੇ ਸੰਦੀਪ ਸਿੰਘ ਆਹ ਥਣ ਵੇਖਦਾ, ਚਾਰੇ ਥਣ ਇੱਕੋ ਜੇ। ਤੇ ਪੋਲੀ ਵੇਖਣੀ ਆ, ਵੇਖ ਚੱਲਦਾ ਪਰਨਾਲਾ ਹੈ, ਪਰਨਾਲੇ ਵਰਗੀ ਕਿ ਨਹੀਂ ਹੈ?
ਆ ਨਹੀਂ, ਠੀਕ ਹੈ ਜੀ। ਪੂਰਾ ਪੂਰਾ ਪਰਨਾਲਾ, ਪੂਰਾ ਪਰਨਾਲਾ।
ਮੂੰਹ ਖਾਸ ਟੰਗੇ ਇੱਥੇ ਛਾਵੇਂ ਛਾਂ। ਸੰਦੀਪ ਸਿੰਘ ਮਾਲ ਲਈਦਾ ਵੇਖ ਜਾਂਚ ਕੇ ਸਾਫ ਸੁਥਰਾ।
ਹੂੰ
ਕਈ ਭੈਣ ਭਰਾ ਕਹਿੰਦੇ ਪਹਿਲਣ ਪੁੱਲਣ ਦੂਜੇ ਦੂਜੇ ਸੂਏ ਵੱਛੀ ਜਿਹੜੀ ਹੁੰਦੀ ਨਾ, ਉਹ ਚਲੋ ਮੇਰੇ ਕੋਲ ਤੇ ਤੀਜੇ ਵੀ ਆਵੇ ਤਾਂ ਮੈਂ ਤੀਜੇ ਕਹਿ, ਤੀਜੇ ਸੂਏ ਆਪਾਂ ਨੂੰ ਬਹੁਤ ਫੋਨ ਆਇਆ ਗਾਂ ਕਾਲੀ ਦਾ।
ਹੂੰ
ਚਲੋ ਬੰਦੇ ਡੇਅਰੀ ਵਾਲੇ ਜਿਨ੍ਹਾਂ ਕੋਲ ਦੁੱਧ ਦਾ ਕੰਮ ਉਹ ਲੈ ਗਏ, ਤੇ ਜ਼ਿਆਦਾ ਆਪਾਂ ਪਹਿਲਣ ਦੂਜਣ ਲੈਂਦੇ।
ਹਾਂਜੀ,
ਤੇ ਇਹਦਾ ਵੱਛੀ ਦਾ ਸੰਦੀਪ ਸਿੰਘ ਜੇ ਤੇ ਹੁੰਦੀ ਢੁੱਕੀ ਜਾਂ ਸੂਈ ਤੇ ਫੇਰ ਤਾਂ ਭਾਵੇਂ 65 ਵੀ ਪਾ ਦਿੰਦੇ ਤਾਂ ਵੀ ਚੱਲ ਜਾਂਦਾ। ਹੁਣ ਇਹ ਦੇ ਦਈਏ ਵੱਛੀ ਆਪਾਂ ਢਿੰਗ 55,000 ਦੇ ਦਈਏ।
ਨਹੀਂ ਜਾਇਜ਼ ਕਰੀਏ,
ਚੱਲ ਜਿੰਨੇ ਦੀ ਕਰਨੀ ਹੋਏ ਕਰਦੇ ਭਾ ਤੂੰ, ਅਜੇ ਪਹਿਲੇ ਦਿਨ ਬੋਹਣੀ ਕਰਨੀ ਆ, ਜਿੰਨੇ ਦੀ ਵੇਚਣੀ ਵੇਚਦੇ ਢਿੰਗ, ਤੈਨੂੰ ਖੁੱਲੀ ਛੁੱਟੀ ਹੈ।
ਪੰਜ ਹੀ ਡਾ ਦਈਏ ਮੈਨੂੰ।
50 ਦੇ
ਦੋ ਹੀ ਹੋਰ 48,000 ਦੀ।
ਹੋਰ
ਨਹੀਂ ਫਿਰ ਹੁਣ ਫਿਰ ਸਿੱਧਾ ਰੌਂਡ ਫਿੰਗਰ 45,000 ਦੀ ਡੱਬੀ ਗਾਂ 20 ਕਿਲੋ ਵਾਲੀ ਵੈੜ ਸੂਣ ਵਾਲੀ, ਬੱਚਾ ਅੰਦਰ ਜੇ 10-15 ਦਿਨ ਲਊਗੀ ਜੇ।
ਨਹੀਂ, ਚਲੋ ਚੱਲਣ ਦੇ
ਹੈਂ ਵੇਖ
45,000 ਦੀ।
ਮੈਂ ਤਾਂ ਲੈਣੇ
ਇਹਦਾ ਪੁੱਛਦਾ ਗਈਆਂ ਗਈਆਂ,
ਲਾ ਵੱਛੀ, ਇਹੋ ਜੀ ਵੱਛੀ ਮੈਂ ਵੀ ਤੇਰੀ ਵੀ ਵੀਡੀਓ ਵੇਖਦਾ, ਹੋਰ ਵੀ ਵੇਖਦਾ, 55-60 ਤੋਂ ਘੱਟ ਕੋਈ ਦਵੇ।
ਮੈਂ ਗਈਆਂ ਇਹਦਾ।
ਮੈਨੂੰ ਭਾਅ ਨਾ ਮਿਲੀ ਸੰਦੀਪ ਸਿੰਘ, ਮੈਂ ਫਿਰਦਾ ਬਹੁਤ ਜ਼ਿਆਦਾ, ਤੂੰ ਮੇਰੀ ਵੇਂਦਾ ਰਹਿੰਦਾ ਸ਼ਾਰਟ ਸ਼ੂਟ, ਮੈਂ ਜਿੰਨਾ ਫਿਰਦਾ ਕੋਈ ਨਹੀਂ ਫਿਰਦਾ।
ਹਾਂ, ਬਿਲਕੁਲ ਬਿਲਕੁਲ। ਹਾਂ, ਨਹੀਂ ਫਿਰਦਾ ਬਿਲਕੁਲ।
ਹੈਂ, ਗੱਡੀ ਪੁਰਾਣੀ ਤੇ ਨਵੀਂ ਤਾਂ ਹੀ ਰੱਖੀ ਵੀ ਜੇ ਦੂਰ ਬਹੁਤ ਜਾਣਾ ਨਵੀਂ ਲੈ ਚਲੋ, ਹੁਣ ਨਵੀਂ ਤੇ ਜਾਂਦੇ।
ਅੱਛਾ, ਗਰਲੈਂਡ
ਹੈਂ, ਇਹ ਗਰਲੈਂਡੋ ਲਾਲਾ, ਸਾਹੀਵਾਲ ਲਾਲਾ, HF ਲਾਲਾ, ਲਬੋਚੜ ਲਾਲਾ, ਦੋ ਦੰਦ ਵੱਛੀ, ਦੰਦ ਸਗੋਂ ਉਹਨਾਂ ਦੇ ਵਿਖਾਏ ਕਿ ਨਹੀਂ?
ਜੋ ਮਰਜ਼ੀ ਲਾ।
ਸਾਰੀਆਂ ਵੱਛੀਆਂ ਠੰਡੀਆਂ।
ਕੁਛ
ਇੱਧਰ ਇੱਧਰ ਪਹਿਲਾਂ ਦੰਦ ਹੀ ਵਿਖਾ ਲਾ। ਸੰਦੀਪ ਸਿੰਘ ਰਾਤ ਦੀ ਸੂਈ ਵੱਛੀ,
ਦੋ ਆ ਦੋ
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 ਦੰਦ ਆ,
ਦੀ ਵੱਛੀ ਆ
ਦੰਦ ਵੱਛੀ ਪਹਿਲਣ।
ਠੀਕ
ਵੇ, ਇਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ
ਇਹ ਗਰਲੈਂਡੋ ਹੀ, ਇਹ ਸਾਹੀਵਾਲ ਲਬੋਚੜ ਹੀ, ਜੋ ਮਰਜ਼ੀ ਸਮਝ ਲਾ, ਫਾਰਮ ਚੋਂ ਵੱਛੀ ਲਈ ਉਹ।
ਆ। ਹਾਂ, ਚੱਲਣ ਦੇ। ਹਾਂ,
ਇਹਦੇ ਮਗਰ ਕੀ ਹੈ? ਬੱਚਾ।
ਬੱਚਾ ਜੀ ਦਿੱਤੀ
ਤੇ ਇਹਦੇ ਕੋਲ ਦੁੱਧ ਸੰਦੀਪ ਸਿੰਘ ਰਾਤ ਦੀ ਸੂਈ ਕੋ 13-14 ਕਿਲੋ ਸਾਫ਼ ਕਰਦਿਆਂ ਹੀ ਸਟਾਰਟਿੰਗ ਕੀਤੀ, ਇੰਨੀ ਛਾਲ ਮਾਰੀ ਵੱਛੀ ਦੁੱਧ 20 ਵੀ ਦੇ ਸਕਦੀ ਜੇ, 25 ਵੀ ਦੇ ਸਕਦੀ ਜੇ, ਅਸੀਂ ਨਹੀਂ ਕਹਿਣਾ।
ਅੱਛਾ, ਰਾਤ ਦੀ ਸੂਈ ਥੱਲੇ, ਰਾਤ ਦੀ ਸੂਈ ਥੱਲੇ ਜੀ।
ਹੈਂ, ਰਾਤ ਦੀ ਸੂਈ ਥੱਲੇ ਚੱਲ ਘੁਮਾ ਲਾ ਹੈਨੂੰ ਹੈਨੂੰ ਢਿੰਗ ਹੈਨੂੰ, ਇੱਥੇ ਘੁਮਾ ਲਾ। ਕੁਛ ਨਹੀਂ ਆਖਣਾ ਇਹਨੇ, ਡਰਦੀ ਹੈ ਮਾੜਾ ਜਿਹਾ ਜੇ ਆਈਆਂ ਨਾ।
ਬੱਚਾ ਮਗਰ ਜੀ।
ਸੰਦੀਪ ਸਿੰਘ ਬੱਚਾ ਨਾੜੂ ਇਹਦਾ ਬੱਚੇ ਦਾ ਵਿਖਾਵਾਂਗੇ, ਦੱਸ ਵੀ ਦੇਵਾਂਗੇ ਦੋਂਦੀ ਦਾ ਬੱਚਾ। ਵੇਖ ਸੰਦੀਪ ਸਿੰਘ,
ਚੱਲਣ ਦੇ ਕਰਾਂ ਦੀ, ਚੱਲ ਬਈ।
ਲੈਂਡੋ ਲੂਗਾ।
ਇਹ ਗਰਲੈਂਡੋ ਚ ਆ ਜਾਂਦੀ ਸੰਦੀਪ ਸਿੰਘ ਥੋੜੀ ਹੈਂ, ਪਰ ਆਪਾਂ ਬਹੁਤੀ ਨਹੀਂ ਆਉਂਦੀ ਤੇ ਸਾਰੀ ਕਹਿਣੀ ਵੀ ਨਹੀਂ ਵੀ ਗਰਲੈਂਡੋ, ਇਹਦਾ ਥੋੜੀ ਗਰਲੈਂਡੋ ਚ ਆ ਜਾਂਦੀ ਆ।
ਗਰਲੈਂਡ, ਹਾਂ ਗਰਲੈਂਡ ਜੀ, ਬਿਲਕੁਲ ਜੀ, ਬਿਲਕੁਲ।
ਆਪਾਂ ਨਹੀਂ ਕਹਿਣੀ ਕਿਉਂਕਿ ਗਾਹਕ ਮੁੜ ਕੇ ਕਹਿੰਦਾ ਲੈ ਯਾਰ ਤੁਸੀਂ ਗਰਲੈਂਡੋ ਗਰਲੈਂਡੋ ਕਰੀ ਜਾਂਦੇ ਜੀ।
ਹਾਂ, ਬੋਲੀ ਜਾ, ਬੋਲੀ ਜਾ।
ਲਓ ਲਓ ਜੀ ਸਾਹਿਬ ਜੀ।
ਚੱਲ ਚੰਗਾ ਚੰਗਾ।
ਬੰਨ ਬੰਨ। ਫਿਰ ਸੰਦੀਪ ਸਿੰਘ ਇੱਕ ਗੱਲ ਹੋਰ, ਇਹਦੀ ਇੰਨੀ ਸੀਲੀ ਵੇਖੀ ਨਾ ਵੱਛੀ ਦੀ ਮੈਂ,
ਹਾਂਜੀ।
ਦੇਖੋ ਥਣ।
ਵੇਖ ਇੱਧਰ ਆਹ ਚੀਜ਼ਾਂ ਲੱਭਦੀਆਂ, ਵੇਖ ਲੇਵਾ ਆਹ ਜੇ ਵੇਖ ਧੁੰਨ ਚ ਭਾਲਿਆ ਮਾੜੀ ਜੀ, ਤੇ
ਹੂੰ
15 16 ਕਿਲੋ ਸਟਾਰਟਿੰਗ ਚੱਲੀ ਆ।
ਆਹ ਚੀਜ਼ ਜਿਹੜੀ ਇੱਥੋਂ ਲੱਗਦੀ ਵੀ ਇਹ ਗਰਲੈਂਡੋ ਆਵੇ ਨਾ, ਵਿੱਚ ਹੈਗੇ ਚਟਾਕ ਜੇ।
ਹੂੰ ਹਾਂ
ਤੇ ਚਵਾਈ ਹੁਣ ਮੈਂ ਤੈਨੂੰ ਕੀ ਦੱਸਾਂ, ਚੱਲਦੀ ਬੰਬੀ ਹੈ ਬੰਬੀ।
ਹਾਂ, ਬੰਬੀ ਬੰਬੀ ਜੀ, ਫੌਜਾ ਬੰਬੀ।
15 14 ਕਿਲੋ ਸਟਾਰਟਿੰਗ ਚੱਲੀ 15
ਇਹ 14-15 ਕਿਲੋ ਆ, ਪਰ ਆਪਾਂ 13 ਤਾਂ ਕਹਿਣ ਦੇ ਵੀ 14-15 ਕਿਲੋ ਦੀ ਚੱਲੀ ਆ।
ਬੋਲੋ।
ਸਟਾਰਟਿੰਗ।
ਸੰਦੀਪ ਸਿੰਘ ਮੁੱਲ ਤੇ ਇਹੋ ਜਿਹੀ ਵੱਛੀ ਦਾ 70-75 ਕਰੀਦਾ ਹੈ, ਅੱਜ ਢਿੰਗ ਦੀ ਖੁਸ਼ੀ 'ਚ ਵੱਛੀ ਦੇ ਦਈਏ 65,000।
ਜਾਣ ਦੋ, ਠੀਕ ਆ,
ਠੀਕ ਹੈ, ਕਿਉਂ ਢਿੰਗ?
62,000 ਦੇ ਦਿੰਦੇ, 62,000
ਹਾਂ
ਚੱਲਣ ਦੇ। ਕਿਉਂ
ਲੈ
ਜਾਂ ਦੀ ਏ।
ਠੀਕ ਹੈ, ਜੋ ਢਿੰਗ ਨੇ
ਜਾਣ ਦੇ।
ਵੇ ਥਣ ਵਿਖਾ ਤੂੰ, ਥਣ
ਕਹਿਤਾ, ਢਿੰਗ ਦੀ ਨਹੀਂ ਮੋੜਨੀ।
ਟਿੰਗ
ਵਿਖਾ ਇਹਨੂੰ।
ਇੱਕ ਵਾਰੀ ਥਣ ਵਿਖਾ ਦੇ ਸ਼ੰਭੂ,
ਥਾਂ ਸ਼ੰਭੂ ਨੇੜੇ ਦਿਖਾ ਦੇ ਥਾਂ ਕਰਾ।
ਥਣ ਵਿਖਾ ਦੇ, ਵੇਖ ਕੀ ਲੱਗਾ।
ਵੇ ਵੱਛੀ ਨੂੰ ਥਣ ਕੀ ਲੱਗਾ।
ਹਾਂ
ਵੇ ਥਣ ਲੱਗਾ, ਥਣ ਲੱਗਦਾ ਨਹੀਂ ਹਾਲੀ ਸਾਰੀ ਇਹੋ ਜਿਹੀ
ਠੀਕ ਆ,
ਪਹਿਲਣ ਵੱਛੀ ਦੋ ਦੰਦ ਸੰਦੀਪ ਸਿੰਘ, ਨਾ ਤੇ ਏਡੀ ਪਲਦੀ ਉਹਦੇ, ਨਾ ਇਹੋ ਜਿਹੀ ਵੱਛੀ ਨੂੰ ਥਣ ਹੀ ਹੁੰਦਾ, ਹਾਰੀ ਸਾਰੀ ਨੂੰ ਥਣ ਨਹੀਂ ਹੁੰਦਾ।
ਠੀਕ ਆ।
ਤੇ ਜਿਹੜੇ ਭੈਣ ਭਰਾ ਲੈ ਗਿਆ ਸਮਝੋ ਵੀ ਅੱਜ ਤੋਹਫੇ ਹੀ ਆ ਤੇ ਕਰੀਮ ਹੀ ਆ ਸਾਰੀ।
ਇਹ
ਕਰੀਮ ਹੀ
ਜਿੱਦਾਂ ਕਹਿੰਦਾ ਕਰੀਮ ਲਿਆਂਦੀ ਲੱਭ ਕੇ, ਕਰੀਮ ਆ ਮਾਲ ਇਹ ਹੈਂ।
ਤਰਦੀ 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 ਤਰਦੀ।
ਇਹ ਮਿੰਟੋ ਮਿੰਟ ਚੁੱਕ ਲਿਓ ਮੇਰੇ ਵੀਰ।
ਚਲੋ
ਦੱਸ ਪਈ ਢਿੰਗ ਭਾਈ ਇਹਦੇ ਬਾਰੇ, ਮੂੰਹ ਪਟਾਹ ਪਹਿਲਾਂ ਤੇ ਵੀ ਕੀ ਇਹ 8 ਦੰਦ ਆ ਕਿ 10 ਦੰਦ ਆ?
ਇਹ ਵੀ ਸੂਈ ਹੈ ਵੈੜ। ਲਓ ਸਰਦਾਰ ਜੀ,
ਹੈਂ,
ਚਾਰ ਦੰਦ।
4 ਵੀ ਪੂਰੀ ਨਹੀਂ ਹੋਈ ਅਜੇ, ਦੋਂਦ 'ਚ ਹੀ ਆਉਂਦੀ ਆ, ਚੌਗੀ ਲੱਗੀ ਆ।
ਚਾਰ ਦਾ ਹਜੇ ਹਜੇ ਪੂਰੇ ਨਹੀਂ ਹੋਈ, ਹਜੇ ਚਾਰ ਹਾਂ ਲੱਗੀ ਆ, ਪੂਰੀ ਨਹੀਂ ਹੋਈ।
ਤੇ ਦੁੱਧ ਕਿੰਨਾ ਹੋਊ ਸੰਦੀਪ ਸਿੰਘ ਤੇ ਵੱਛੀ ਕੋ ਭਲਾ?
ਦੁੱਧ ਫੁੱਲ ਹੁਣ ਕੀ ਪਰ।
10 ਆ ਭਲਾ। ਇਹਨੂੰ ਸੂਈ ਨੂੰ ਹਫਤਾ ਹੋਈ ਚੱਲਿਆ, 8 ਦਾ ਐਂਡ ਵਾਲਾ ਪੀਸ ਆ।
ਲਾਸਟ ਪੀਸ ਆ, ਲਾਸਟ ਪੂਰਾ ਦੁਨੀਆ ਦਾ ਲਾਸਟ ਹੁੰਦਾ ਜਿਹੜਾ।
ਪਰ ਇੱਧਰ ਵੇਖ ਲੈ, ਮੇਰੇ ਵੱਲ ਵੇਖੀ ਜਾ, ਮੇਰੇ ਮੋਢੇ ਤੱਕ ਆਉਂਦੀ ਮਗਰੋਂ,
ਵੇਖ ਲਓ,
ਹੂੰ
ਆਉਂਦੀ ਕਿ ਨਹੀਂ?
ਵੱਡੀ ਵੈੜ ਫੁੱਲ ਸਾਈਜ਼।
ਜਰਸੀ ਸਮਝ ਲਾ ਇਹਨੂੰ, HF ਸਮਝ ਲਾ ਇਹਨੂੰ, ਕੋਈ ਸਾਹੀਵਾਲ ਸਮਝ ਲੈ ਤੂੰ। ਹੁਣ ਪਤਾ ਤੈਨੂੰ ਵੀ ਆ ਵੀ ਕਿਹੜੀ ਨਸਲ ਆ, ਤੇ ਪਤਾ ਮੈਨੂੰ ਵੀ ਆ।
ਕਿਹੜੀ ਨਸਲ ਆ?
ਪਰਨ ਪਰਨ
ਹਾਂਜੀ ਹਾਂਜੀ, ਬੋਲੋ ਜੀ।
ਸੰਦੀਪ ਸਿੰਘ, ਇਹੋ ਜੀ ਵੱਛੀ ਅਸੀਂ ਵੇਚੀ ਆ। ਇੱਥੇ ਆ ਸੰਦੀਪ, ਇੱਥੇ ਆ,
ਨਸਲ ਨਸਲ ਪੂਰੀ ਜੀ,
ਇੱਥੇ ਆ ਸੰਦੀਪ, ਤੂੰ ਵੀ ਆ ਜਾਂਦਾ ਓਏ।
ਠੀਕ ਆ।
ਇਹ ਸੰਦੀਪ ਸਿੰਘ ਇਹੋ ਜਿਹੀ ਵੱਛੀਆਂ 1.25 ਲੱਖ ਦੀਆਂ ਵੇਚੀਆਂ ਆਪਾਂ, ਵੇਚੀਆਂ ਕਿ ਨਹੀਂ ਵੇਚੀਆਂ?
ਹਾਂ ਹੂੰ
ਪਰ ਅੱਜ ਬਾਜ਼ਾਰ ਸਾਉਣ ਭਾਦੋ ਵਾਲਾ, ਕਿੰਨੇ ਦੀ ਵੇਚਦੀਆਂ?
ਜੈ ਜੀ ਚੱਲਣ ਦੋ।
20 ਕਿਲੋ ਦੁੱਧ ਵੱਛੀ ਕੋ, 20 ਕਿਲੋ ਸਟਾਰਟਿੰਗ।
ਹੁਣੇ ਸਟਾਰਟਿੰਗ।
ਇੱਧਰ ਵੇਖ, ਬੱਚਾ ਕਿਤੇ ਬੱਝਾ, ਵੱਛੀ ਕਿਤੇ। ਇੱਥੇ ਆ ਸ਼ੰਭੂ, ਆਹ ਵੱਛੀਆਂ ਦੋਂਦੀਆਂ ਚੌਗੀ ਨੂੰ ਆਹ ਥਣ ਥੋੜਾ ਹੁੰਦੇ ਆ।
ਹੂੰ ਹੂੰ
ਤੇ ਚਵਾਈ ਵੇਖਣੀ ਆ, ਫੌਜੀ ਆਂਦੇ ਸਮਰਸੀਬਲ ਵਾਲਾ।
ਵਾਕਈ ਸਮਰਸੀਬਲ ਵਾਲੇ।
ਹੈਂ, ਵੇਖ ਮੂੰਹ ਵੱਛੀ ਦਾ, ਕੀ ਹੈ ਕੋਈ ਕਾਦੀ ਕਿਤੇ ਕੁੜੀ ਹੋਈ ਤੋਹਫਾ ਇਹੋ ਜਿਹਾ। ਸੰਦੀਪ ਸਿੰਘ, ਜਦੋਂ ਕੋਈ ਵੇਚਦਾ ਪਤਾ ਨਹੀਂ ਕਿਹੜੀ ਮਜਬੂਰੀ ਨੂੰ ਵੇਚਦਾ, ਜੇ ਮੇਰੇ ਵਰਗੇ ਕਿਤੇ ਘਰ ਇਹੋ ਜਿਹੀ ਪਲ ਜਾਏ ਤਾਂ ਮੈਂ ਵੇਚਾਂ ਹੀ ਨਾ।
ਬਿਲਕੁਲ ਜੀ।
ਇਹ ਤੈਨੂੰ ਦੱਸਦਾ। ਚੱਲ ਪੁੱਤ ਜਾਣ ਦੋ, ਗਰਮੀ ਬੜੀ। ਚੱਲ ਪੁੱਤ ਚੱਲ ਸੋਹਣਿਆ, ਚੱਲ ਚੱਲ ਰਾਜੇ ਚੱਲ।
ਚਲੋ ਲੈ ਚਲੋ ਕਰੋ ਦੀ।
ਸੰਦੀਪ ਸਿੰਘ, ਇਹ ਨਾ ਹੁਣ ਤੈਨੂੰ ਦਿਲ ਦੀ ਵੀ ਗੱਲ ਦੱਸਾਂ ਇੱਕ, ਮੈਂ ਅੱਜ ਨਾ ਇਹਦਾ ਮੁੱਲ ਨਾ ਨਾ ਪਾਵਾਂ ਤੇ ਚੰਗੀ ਗੱਲ ਹੈ।
ਹਾਂਜੀ।
ਮੇਰਾ ਨਾ ਬੰਦਾ ਵਪਾਰੀ ਆ ਤੇ ਗੱਲ ਚੱਲਣ ਡਈ ਆ, ਕਿੱਦਾਂ ਕਰੀਏ ਹੁਣ?
ਹਾਂ, ਰਹਿਣ ਦੋ ਫਿਰ, ਰਹਿਣ ਦੋ।
ਹੈਂ ਕਿ ਪਾ ਦਈਏ?
ਨਹੀਂ ਵੇਖ ਲਓ, ਤੁਹਾਡੀ ਤੁਸੀਂ ਮਰਜ਼ੀ ਵੇਖਣੀ ਆ ਆਪਦੀ। ਲੈ ਜੰਬੂ ਫੋਟੋ ਖਿੱਚ ਇੱਥੇ ਆ ਕੇ।
ਐਨ ਕਰੀਏ।
ਪਰੇ ਨੂੰ ਪੁੱਤ, ਪਰੇ ਨੂੰ।
ਚੱਲ ਹੁਣ ਉੱਧਰ ਨੂੰ। ਠੀਕ ਆ,
ਇੱਥੇ ਆ ਟਿੰਗ, ਇੱਥੇ ਆ।
ਆ ਜਾਓ ਇੱਥੇ।
ਚੱਲ ਬਸ ਰਹਿਣ ਦੇ, ਕੋਈ ਨਹੀਂ, ਜਿਵੇਂ ਹੈ ਖਿੱਚ ਲੈ, ਕੋਈ ਨਹੀਂ।
ਇੱਕ ਮਿੰਟ, ਇੱਕ ਮਿੰਟ ਕਰਨੇ, ਇੱਕ ਮਿੰਟ ਕਰ ਦੇ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਚੱਲ
ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਜਾਓ ਚੰਗੀ ਤਰ੍ਹਾਂ ਜਾਓ ਤੁਸੀਂ।
ਪਰ
ਹਿੱਲੂਗੀ ਨਾ ਹੁਣ ਕੀ ਜੁੱਸ ਗਈ ਹੇਠਾਂ ਦੀ।
ਚਲ ਇੱਥੇ ਆ ਸੰਦੀਪ, ਇੱਥੇ ਆ।
ਚਲੋ।
ਸੰਦੀਪ ਸਿੰਘ, ਇਹਦਾ ਮੁੱਲ ਲੱਖ ਰੁਪਈਆ, ਬਾਕੀ ਢਿੰਗ ਨੂੰ ਪੁੱਛ ਲੈ ਜਿੰਨੇ ਦੀ ਮਰਜ਼ੀ ਵੇਚ ਦੇ, ਖੁੱਲੀ ਛੁੱਟੀ, ਮੇਰਾ ਮੁੱਲ ਹੀ ਆ, ਬਾਕੀ ਢਿੰਗ ਨੂੰ ਪਤਾ।
90,000 ਦੀ ਦੇਣੇ ਸ਼ਾਹ ਜੀ, ਜਾਣ ਦੋ।
ਚੱਲਣ ਦੋ, ਚਲੋ ਬਸ ਠੀਕ ਆ, ਜਾਣ ਦੋ 80,000 ਦੀ, ਬਸ ਠੀਕ ਆ, ਚਲੋ
80 ਦੀ ਦੇ ਦੋ ਯਾਰ ਭੈਣ ਦੀ ਯਾਰ, ਕੋਈ ਗੱਲ ਨਹੀਂ। ਹੈਂ ਸੰਦੀਪ ਸਿੰਘ, ਇਹੋ ਮਾਲ ਆ ਤੇ ਤਵਾੜ ਬੜਾ ਲੱਗਾ ਤੇ ਵੀਡੀਓ ਮੇਰੇ ਹਿਸਾਬ ਨਾਲ ਤੂੰ ਪਾ ਦੇਂਗਾ ਤੇ ਤੇਰੀ ਮਿਹਰਬਾਨੀ। ਸਾਡਾ ਬਾਪੂ ਗਿਆ ਵਾਂਢੇ ਤੇ ਪਾ ਦੇਗਾ ਤੇ ਸਾਡਾ ਕਿਸੇ ਬੰਨੇ ਕੰਮ ਤੁਰ ਪੂ, ਨਹੀਂ ਤੇ ਫੇਰ ਅਸੀਂ ਭੌੜਾ ਭੌੜਾ ਮਾਰੀ ਜਾਵਾਂਗੇ ਭਲਕੇ ਸਹੀ।
ਬਸ ਠੀਕ ਹੈ, ਚਲੋ
ਹੈਂ ਨੰਬਰ ਸੰਦੀਪ ਸਿੰਘ 98141 78121, ਪਿੰਡ ਥਰੀਏਵਾਲ ਚੌਂਕ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਚਲੋ ਬੋਲੋ ਨੰਬਰ ਜੀ ਫਿਰ।
ਫੌਜੀ ਵਪਾਰੀ, ਜਿਹਨੂੰ ਮਰਜ਼ੀ ਪੁੱਛ ਲਿਓ, ਆਪਣਿਆਂ ਦੇ ਨਾਮ ਹੁੰਦੇ ਮਸ਼ਹੂਰ ਆ। ਬਾਕੀ ਸਤਿਗੁਰ ਦੀ ਬੜੀ ਕਿਰਪਾ, ਕੁਝ ਸੰਦੀਪ ਦਾ ਕਰਕੇ, ਭਰਾ ਦਾ ਕਰਕੇ ਨਾ ਹੀ ਮਹਾਰਾਜ ਨੇ ਇੰਨਾ ਕੁ ਚਲਾਤਾ। ਤੇ ਬਾਕੀ ਜੇ ਕੋਈ ਇੱਥੇ ਘਰ ਆਇਆ ਕਿਸੇ ਵੇਲੇ ਮੈਂ ਹੁੰਦਾ ਤੱਤਾ ਤੁੱਤਾ, ਕਿਉਂਕਿ ਸਾਡਾ ਸੁਭਾਅ ਹੁੰਦਾ, ਤੇ ਜਦੋਂ ਤੱਤਾ ਹੋਵਾਂ ਥੋੜ੍ਹਾ ਜਿਹਾ ਤੁਸੀਂ ਠੰਡੇ ਹੋ ਜਾਇਆ ਕਰੋ, ਮੇਰੀ ਆਦਤ ਇੱਦਾਂ ਦੀ ਹੁੰਦੀ ਹੈ। ਤੇ ਭਰਾ ਬਣ ਕੇ ਨਾ ਤੰਗ ਨਾ ਕਰਿਆ ਕਰੋ। ਮੈਂ ਵੀ ਖਿਝਿਆ ਖੁਜਿਆ ਹੁੰਦਾ, ਕੱਲ੍ਹ ਖਿਝੇ ਹਾਂ ਤੇ ਕੋਈ ਭੈਣ ਭਰਾ ਆਇਆ ਤੇ ਮਗਰੋਂ ਮੈਨੂੰ ਫੀਲ ਹੋਇਆ ਵੀ ਥੋੜ੍ਹਾ ਜਿਹਾ ਮੈਂ ਚਲੋ ਉਹਨੇ ਵੀ ਗਲਤੀ ਕੀਤੀ ਤੇ ਗਲਤ ਮੈਂ ਵੀ ਬੋਲਿਆ, ਤੇ ਉਹਦੀ ਮਾਫੀ ਦੇ ਦੀ ਭਰਾ ਬਣ ਕੇ।
ਚਲੋ ਕੋਈ ਨਹੀਂ,
ਠੀਕ ਆ, ਤੂੰ ਮੁੱਲ ਲਾਇਆ, ਤੂੰ ਭਾਵੇਂ 20,000 ਵੀ ਲਾ, ਸਾਡਾ ਗੁੱਸਾ ਕਰਨ ਦਾ ਫਰਜ਼ ਨਹੀਂ ਬਣਦਾ ਤੇ ਨਹੀਂ ਚੰਗੇ ਲੱਗੀਦਾ। ਬਾਕੀ ਚਲੋ ਵੇਖ ਜਾਂਚ ਕੇ।
ਚਲੋ
ਫਿਰ ਇੱਕ ਗੱਲ ਇਹ ਵੀ ਜੇ ਜਿਹਨੇ ਮੇਰੇ ਕੋਲ ਆਉਣਾ ਪਹਿਲਾਂ ਬਾਹਰੋਂ ਫਿਰ ਤੁਰ ਕੇ ਆਵੇ, ਠੀਕ ਆ।
ਬਿਲਕੁਲ ਬਿਲਕੁਲ।
ਬਾਕੀ ਮਾੜੇ ਜਿਹੇ ਬੱਚੇ ਨੂੰ ਝਾਤੀ ਮਰਾ ਦੇ ਸੰਦੀਪ, ਬੱਚੇ ਰਹਿ ਨੇ।
ਵਿਖਾ ਸ਼ੰਭੂ ਬੱਚੇ।
ਸ਼ੰਭੂ ਆ ਜਾ। ਇਹ ਜਰਸੀ ਵੱਛੀ ਦਾ ਨਾ 3 ਨੰਬਰ ਵਾਲੀ ਦਾ ਆਹ ਵੱਛੀ ਜਿਹਦੀ ਆਖਣ ਡਏ ਵੱਛੀ, ਇਹ ਹੁਣ 63 ਦੀ ਕਿ 62 ਦੀ ਮੈਂ ਦੱਸ ਦੂੰ ਤੈਨੂੰ, ਠੀਕ ਆ। ਆਹ ਕਾਲਾ ਵੱਛਾ 1 ਨੰਬਰ ਵਾਲੀ ਗਾਂ ਦਾ, ਠੀਕ ਆ। ਆਹ ਦੋਂਦੀ ਵੱਛੀ ਦਾ ਵੱਛਾ, ਆਹ ਠਾਲ ਪੁੱਤ ਚੁੱਕ ਨੂੰ, ਇਹ ਰਾਤ ਦੀ ਸੂਈ ਜਿਹੜੀ ਦੋਂਦੀ, ਹੈਂ ਦੋਂਦੀ ਵੱਛੀ ਰਾਤ ਦੀ ਸੂਈ।
ਆ ਦੋਂਦੀ ਦਾ।
ਆਹ ਜਿਹੜੀ ਸਾਹੀਵਾਲ ਕ੍ਰੋਸ ਹੈ ਨਾ ਮੋਟੇ ਥਣ ਵਾਲੀ ਬੈੜ, ਉਹਦਾ ਨਾੜੂ ਵਾਲਾ ਬੱਚਾ, ਠੀਕ ਆ। ਹੋਰ ਬੱਚਾ ਕੋਈ ਨਹੀਂ ਰਿਹਾ ਇੱਧਰ? ਓਏ ਉਹਦਾ ਤਾਂ ਕੋਈ ਨਹੀਂ, ਉਹ ਇੱਕੋ ਰਹਿ ਗਈ, ਉਹਦਾ ਇੱਕ ਦਾ ਬੱਚਾ ਉੱਧਰ ਆ।
ਚਲੋ
ਇਹੋ ਬੱਚੇ ਸੰਦੀਪ ਸਿੰਘ ਬੱਚੇ ਬਿਲਕੁਲ ਤਾਜ਼ੇ ਆ, ਨਾੜੂ ਦੇਖਣ ਡੇ, ਉਹ ਕਿਹੜਾ ਵੀ ਲੁਕਾਇਆ ਕੋਈ ਜਾਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਤੇ ਇੰਨਾ ਹੀ ਮਾਲ ਸੰਦੀਪ ਸਿੰਘ, ਇੰਨੀਆਂ ਹੀ ਬੇਨਤੀਆਂ, ਫਤਿਹ ਬੁਲਾਈਏ ਹੈ।
ਬਿਲਕੁਲ।
ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਖਾਲਸਾ ਵਾਹਿਗੁਰੂ।